ਤਾਂ ਅਗਲੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਲਾਡੋਵਾਲ ਟੋਲ ਪਲਾਜ਼ਾ ਤੇ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਅੱਜ ਲਾਡੋਵਾਲ ਟੋਲ ਪਲਾਜ਼ਾ ਤੇ ਕੈਬਿਨ ਨੂੰ ਤਾਲਾ ਪੱਕੇ ਤੌਰ ਤੇ ਕਿਸਾਨ ਲਗਾਉਣ ਜਾ ਰਹੇ ਨੇ। ਪਿਛਲੇ 15 ਦਿਨਾਂ ਤੋਂ ਕਿਸਾਨਾਂ ਵੱਲੋਂ ਟੋਲ ਪਲਾਜ਼ਾ ਤੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਹੁਣ ਤੱਕ 6 ਲੱਖ ਤੋਂ ਵੱਧ ਡਰਾਈਵਰ ਬਿਨਾਂ ਟੋਲ ਦਿੱਤੇ ਲੰਘ ਚੁੱਕੇ ਨੇ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ dilbagh ਸਿੰਘ ਗਿੱਲ ਦਾ ਬਿਆਨ ਹੈ, ਜਿਨ੍ਹਾਂ ਨੇ ਕਿਹਾ ਕਿ ਕਿਸਾਨ ਯੂਨੀਅਨ ਦੁਆਬਾ ਤੇ ਕਈ ਟੈਕਸੀ ਡਰਾਈਵਰ ਵੀ ਇਸ ਦਾ ਸਹਿਯੋਗ ਦੇ ਰਹੇ ਨੇ। ਤਾਂ ਅੱਜ ਪੱਕੇ ਤੌਰ ਤੇ ਕਿਸਾਨ ਲਾਡੋਵਾਲ ਟੋਲ ਪਲਾਜ਼ਾ ਨੂੰ ਤਾਲਾ ਲਗਾ ਦੇਣਗੇ। ਹਾਲਾਂਕਿ ਕਿਸਾਨਾਂ ਵੱਲੋਂ ਲਗਾਤਾਰ ਇਹ ਗੱਲ ਆਖੀ ਜਾ ਰਹੀ ਹੈ ਕਿ ਜਿੰਨਾ ਟਾਈਮ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਟਾਈਮ ਇਹ ਧਰਨਾ ਪ੍ਰਦਰਸ਼ਨ ਜਾਰੀ ਰੱਖਿਆ ਜਾਵੇਗਾ। ਤਾਂ ਉੱਥੇ ਹੀ ਕਿਸਾਨਾਂ ਨੇ ਹੁਣ ਐਲਾਨ ਕਰ ਦਿੱਤਾ ਹੈ ਕਿ ਪੱਕੇ ਤੌਰ ਤੇ ਤਾਲਾ ਇਸ ਲਾਡੋਵਾਲ ਟੋਲ ਪਲਾਜ਼ਾ ਨੂੰ ਲਗਾ ਦਿੱਤਾ ਜਾਏਗਾ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਸ ਧਰਨੇ ਪ੍ਰਦਰਸ਼ਨ ਨੂੰ ਜਾਰੀ ਰੱਖਿਆ ਜਾਵੇਗਾ, ਇੱਥੇ ਪੱਕੇ ਤੌਰ ਤੇ ਤਾਲਾ ਲਗਾ ਦਿੱਤਾ ਜਾਵੇਗਾ। ਤਾਂ ਲਾਡੋਵਾਲ ਟੋਲ ਪਲਾਜ਼ਾ ਤੇ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਅੱਜ ਲਾਡੋਵਾਲਾ ਟੋਲ ਪਲਾਜ਼ਾ ਦੇ ਕੈਬਿਨ ਨੂੰ ਤਾਲਾ ਕਿਸਾਨਾਂ ਵੱਲੋਂ ਲਗਾਇਆ ਜਾਵੇਗਾ। ਪਿਛਲੇ 15 ਦਿਨਾਂ ਤੋਂ ਕਿਸਾਨਾਂ ਵੱਲੋਂ ਟੋਲ ਤੇ ਧਰਨਾ ਦਿੱਤਾ ਜਾ ਰਿਹਾ। ਹੁਣ ਤੱਕ 6 ਲੱਖ ਤੋਂ ਵੱਧ ਡਰਾਈਵਰ ਬਿਨਾਂ ਟੋਲ ਦਿੱਤੇ ਲੰਘ ਚੁੱਕੇ ਨੇ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ dilbagh ਸਿੰਘ ਗਿੱਲ ਨੇ ਬਿਆਨ ਵੀ ਦਿੱਤਾ ਹੈ ਕਿ ਕਿਸਾਨ ਯੂਨੀਅਨ ਦੁਆਬਾ ਅਤੇ ਕਈ ਟੈਕਸੀ ਡਰਾਈਵਰ ਵੀ ਇਸ ਧਰਨੇ ਪ੍ਰਦਰਸ਼ਨ ਦਾ ਸਹਿਯੋਗ ਦੇ ਰਹੇ ਨੇ। ਲਾਡੋਵਾਲ ਟੋਲ ਪਲਾਜ਼ਾ ਤੇ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਲਾਡੋਵਾਲ ਟੋਲ ਪਲਾਜ਼ਾ ਦੇ ਕੈਬਿਨ ਨੂੰ ਅੱਜ ਕਿਸਾਨ ਪੱਕੇ ਤੌਰ ਤੇ ਤਾਲਾ ਲਗਾ ਦੇਣਗੇ। ਉੱਥੇ ਹੀ ਲਗਾਤਾਰ ਕਿਸਾਨਾਂ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ ਜਿੰਨਾ ਸਮਾਂ ਪੁਰਾਣੇ ਜੋ ਟੈਕਸ ਲਾਗੂ ਕੀਤੇ ਨਹੀਂ ਜਾਂਦੇ, ਓਨਾ ਟਾਈਮ ਇਹ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ। ਪਿਛਲੇ 15 ਦਿਨਾਂ ਤੋਂ ਕਿਸਾਨਾਂ ਵੱਲੋਂ ਟੋਲ ਤੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਤਾਂ ਹੁਣ ਤੱਕ 6 ਲੱਖ ਤੋਂ ਵੱਧ ਡਰਾਈਵਰ ਨੇ ਜੋ ਕਿ ਬਿਨਾਂ ਟੋਲ ਦਿੱਤੇ ਇੱਥੋਂ ਆਪਣੀਆਂ ਗੱਡੀਆਂ ਲੰਘਾ ਚੁੱਕੇ ਨੇ। ਕਿਸਾਨ ਯੂਨੀਅਨ ਦੁਆਬਾ ਤੇ ਕਈ ਟੈਕਸੀ ਡਰਾਈਵਰ ਵੀ ਇਸ ਪ੍ਰਦਰਸ਼ਨ ਦਾ, ਰੋਸ ਮੁਜ਼ਾਹਰੇ ਦਾ ਸਹਿਯੋਗ ਦੇ ਰਹੇ ਨੇ। ਤਾਂ ਭਾਰਤੀ ਕਿਸਾਨ ਯੂਨੀਅਨ ਪ੍ਰਧਾਨ dilbagh ਸਿੰਘ ਗਿੱਲ ਨੇ ਬਿਆਨ ਦਿੱਤਾ, ਜਾਣਕਾਰੀ ਉਹਨਾਂ ਵੱਲੋਂ ਦਿੱਤੀ ਗਈ ਹੈ। ਹੁਣ ਤੱਕ 6 ਲੱਖ ਤੋਂ ਵੱਧ ਡਰਾਈਵਰ ਬਿਨਾਂ ਟੋਲ ਦਿੱਤੇ ਲੰਘ ਚੁੱਕੇ ਨੇ। ਤਾਂ ਲਾਡੋਵਾਲ ਟੋਲ ਪਲਾਜ਼ਾ ਦੇ ਕੈਬਿਨ ਨੂੰ ਪੱਕੇ ਤੌਰ ਤੇ ਤਾਲਾ ਅੱਜ ਕਿਸਾਨਾਂ ਵੱਲੋਂ ਲਗਾ ਦਿੱਤਾ ਜਾਏਗਾ। ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਸਾਡੇ ਸਹਿਯੋਗੀ ਤਰਸੇਮ ਲਾਲ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਜੀ ਤਰਸੇਮ ਜੀ, ਲਗਾਤਾਰ ਕਿਸਾਨ ਇੱਥੇ ਪੱਕਾ ਮੋਰਚਾ ਲਗਾ ਕੇ ਬੈਠੇ ਹੋਏ ਨੇ। ਪਿਛਲੇ 15 ਦਿਨਾਂ ਤੋਂ ਕਿਸਾਨ ਇੱਥੇ ਧਰਨਾ ਪ੍ਰਦਰਸ਼ਨ ਦੇ ਰਹੇ ਨੇ। ਉੱਥੇ ਕਿਸਾਨ ਅੱਜ ਤਾਲਾ ਇਸ ਲਾਡੋਵਾਲ ਟੋਲ ਪਲਾਜ਼ਾ ਤੇ ਕੈਬਿਨ ਨੂੰ ਲਗਾਉਣ ਜਾ ਰਹੇ। ਕੀ ਕੁਝ ਹੋਰ ਜਾਣਕਾਰੀ ਆ ਰਹੀ ਹੈ?
ਬਿਲਕੁਲ, ਜਿਸ ਤਰ੍ਹਾਂ ਨਾਲ ਅੱਜ 15ਵਾਂ ਦਿਨ ਹੈਗਾ, ਲਗਾਤਾਰ ਕਿਸਾਨਾਂ ਵੱਲੋਂ ਜਿਹੜਾ NHA, National Highway Authority of India ਤੇ ਟੋਲ ਪਲਾਜ਼ਾ ਦੇ ਪ੍ਰਬੰਧਕਾਂ ਨੂੰ ਦੱਸਿਆ ਸੀ ਕਿ ਵੀ ਜਿਹੜੇ ਟੋਲ ਦੇ ਰੇਟ ਨੇ ਲਗਾਤਾਰ ਉਹਨਾਂ ਵੱਲੋਂ ਇੰਨੇ ਜ਼ਿਆਦਾ ਵਧਾ ਦਿੱਤੇ ਗਏ ਨੇ ਕਿ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਬਣ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੇ ਮੰਗ ਕੀਤੀ ਸੀ ਟੋਲ ਦੇ ਰੇਟ ਘਟਾਏ ਜਾਣ, ਪਰ ਹਾਲੇ ਤੱਕ ਟੋਲ ਦੇ ਰੇਟ ਨਹੀਂ ਘਟਾਏ ਗਏ। 15 ਦਿਨ ਦਾ ਸਮਾਂ ਅੱਜ ਬੀਤ ਚੁੱਕਿਆ, ਨਾ ਹੀ ਕੋਈ ਇਹ ਜਿਹੜਾ ਹੈਗਾ ਨੈਸ਼ਨਲ ਹਾਈਵੇ ਅਥਾਰਟੀ ਦਾ ਕੋਈ ਵੀ ਇਹ ਜਿਹੜਾ ਪ੍ਰਸ਼ਾਸਕ ਆ, ਨਾ ਹੀ ਕੋਈ ਇਹ ਲੋਕ ਸਭਾ ਮੈਂਬਰ, ਨਾ ਹੀ ਕੋਈ ਵੱਡਾ ਲੀਡਰ ਅੱਜ ਤੱਕ ਕਿਸਾਨਾਂ ਨੂੰ ਮਿਲਿਆ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਦਿਖਾਈ ਦੇ ਰਿਹਾ, ਜਿਨ੍ਹਾਂ ਨੂੰ ਲੈ ਕੇ ਅੱਜ ਉਹਨਾਂ ਨੇ ਫੈਸਲਾ ਕਰ ਲਿਆ ਹੈਗਾ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, taxi union, truck operator union ਵੱਲੋਂ ਅੱਜ ਤਕਰੀਬਨ ਦੁਪਹਿਰ ਦੇ ਸਮੇਂ ਜਿਹੜਾ ਹੈਗਾ ਟੋਲ ਦੇ ਜਿੱਥੇ ਇਹ ਆਫਿਸ ਬਣੇ ਹੋਏ ਨੇ ਉਹਨਾਂ ਨੂੰ ਜਿਹੜਾ ਤਾਲਾਬੰਦੀ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਹੁਣ ਬਿਲਕੁਲ ਵੀ ਇਹ ਇਹਨਾਂ ਦਾ ਕੋਈ ਵੀ ਗੱਲ ਨਹੀਂ ਸੁਣੀ ਜਾਊਗੀ, ਜਦੋਂ ਇਹ ਇਹਨਾਂ ਕੋਲ ਚੱਲ ਕੇ ਆਉਣਗੇ ਉੱਥੇ ਕੋਈ ਇਹ ਐਲਾਨ ਕਰਨਗੇ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਇਹ ਸੰਘਰਸ਼ ਜਿਹੜਾ ਵਾਪਸ ਲਿਆ ਜਾਊਗਾ, ਨਹੀਂ ਲੰਮੇ ਸਮੇਂ ਤੱਕ ਜਿਸ ਤਰ੍ਹਾਂ ਹੈਗਾ ਟੋਲ ਨੂੰ ਜਿੰਦਾ ਲਾਇਆ ਜਾਊਗਾ। ਪੱਕੇ ਤੌਰ ਤੇ ਕਿਸਾਨ ਜਥੇਬੰਦੀਆਂ ਇੱਥੇ ਬੈਠਣਗੀਆਂ, ਕਿਸੇ ਨੂੰ ਵੀ ਕੋਈ ਟੋਲ ਨਹੀਂ ਲੱਗਣ ਦਿੱਤਾ ਜਾਵੇਗਾ। ਜਿਸ ਤਰ੍ਹਾਂ ਨਾਲ ਤੁਸੀਂ ਦੱਸ ਚੁੱਕੇ 6 ਲੱਖ ਦੇ ਕਰੀਬ ਜਿਹੜੇ ਹੈਗੇ ਨੇ ਗੱਡੀਆਂ ਜਿਹੜੀਆਂ ਹੁਣ ਤੱਕ ਜਾ ਚੁੱਕੇ ਨੇ, ਕਰੋੜਾਂ ਰੁਪਏ ਦੇ ਰੈਵਨਿਊ ਦਾ ਜਿਹੜਾ ਲੋਕਾਂ ਨੂੰ ਫਾਇਦਾ ਹੋਇਆ, ਲੋਕਾਂ ਨੂੰ ਬੈਨੀਫਿਟ ਹੋਇਆ।
ਜੀ
ਕਿਸਾਨਾਂ ਦੀ ਇੱਕੋ ਮੰਗ ਹੈ, ਜਿਸ ਨੂੰ ਲੈ ਕੇ ਅੱਜ ਇੱਕ ਵੱਡੀ ਰੈਲੀ, ਇੱਕ ਇਕੱਠ ਵੀ ਕੀਤਾ ਜਾਵੇਗਾ, ਉਸ ਤੋਂ ਬਾਅਦ ਤਾਲਾਬੰਦੀ ਕੀਤੀ ਜਾਵੇਗੀ ਤੇ ਪੱਕੇ ਤੌਰ ਤੇ ਲਾਡੋਵਾਲ ਟੋਲ ਪਲਾਜ਼ਾ ਬੰਦ ਕਰਾਉਣ ਲਈ ਜਿਹੜਾ ਇੱਕ ਸੰਘਰਸ਼ ਵੱਢ ਲਿਆ ਗਿਆ ਹੈਗਾ ਕਿਸਾਨਾਂ ਵੱਲੋਂ ਤੇ ਟਰੱਕ ਯੂਨੀਅਨ ਤੇ ਉਸ ਤੋਂ ਬਾਅਦ ਟੈਕਸੀ ਯੂਨੀਅਨ ਵੱਲੋਂ। ਇਸ ਤੇ ਲੈ ਕੇ ਹਾਲੇ ਤੱਕ ਸਰਕਾਰ ਵੱਲੋਂ ਕੋਈ ਵੀ ਇਸ ਤੇ ਨਾ ਹੀ ਕਿਸਾਨ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਗਈ ਹੈ, ਨਾ ਹੀ ਟੋਲ ਪਲਾਜ਼ਾ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦਾ ਗੁੱਸਾ, ਜਿਸ ਦਾ ਜ਼ਾਹਰ ਅੱਜ ਇੱਕ ਵੱਡਾ ਇਕੱਠ ਕਰਕੇ ਕਿਸਾਨਾਂ ਵੱਲੋਂ ਕੀਤਾ ਜਾਣਾ ਹੈ।
ਬਿਲਕੁਲ ਤਰਸੇਮ ਜੀ, ਜਿਸ ਤਰੀਕੇ ਨਾਲ ਤੁਸੀਂ ਇਹ ਪੂਰੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤੀ ਹੈ ਕਿ ਕੋਈ ਵੀ ਅਥਾਰਟੀ, ਕੋਈ ਅਥਾਰਟੀ ਮੈਂਬਰ, ਕੋਈ ਪ੍ਰਸ਼ਾਸਨ, ਜੋ ਵੀ ਇਹ ਟੋਲ ਪਲਾਜ਼ਾ ਦੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ, ਕਿ ਉਹਨਾਂ ਨੇ ਕਿਸਾਨਾਂ ਤੱਕ ਕੋਈ ਪਹੁੰਚ ਨਹੀਂ ਕੀਤੀ? ਕਿਉਂਕਿ ਇੱਥੇ ਬਹੁਤ ਸਾਰੇ ਲੋਕ ਨੇ ਜੋ ਰੋਜ਼ਗਾਰ ਕਰਦੇ ਨੇ, ਤਾਂ ਉਹਨਾਂ ਦੀ ਰੋਜ਼ੀ ਤੇ ਵੀ ਜ਼ਰੂਰ ਇਸ ਦੀ ਗੱਲ ਆਉਂਦੀ ਹੈ। ਕਿਸਾਨਾਂ ਦੇ ਧਰਨੇ ਪ੍ਰਦਰਸ਼ਨ ਹਮੇਸ਼ਾ ਸਵਾਲਾਂ ਦੇ ਵਿੱਚ ਖੜੇ ਹੋ ਜਾਂਦੇ ਨੇ।
ਬਿਲਕੁਲ, ਜਿਸ ਤਰ੍ਹਾਂ ਨਾਲ ਇਸ ਮਾਮਲੇ ਦੇ ਉੱਤੇ ਇਹ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨਾਲ ਗੱਲ ਕੀਤੀ ਗਈ ਸੀ, ਉਹਨਾਂ ਨੇ ਕਿਹਾ ਜੀ ਕਾਨੂੰਨ ਵਿਵਸਥਾ ਦਾ ਜਿਹੜਾ ਧਿਆਨ ਆ ਪੰਜਾਬ ਸਰਕਾਰ ਨੇ ਰੱਖਣਾ, ਬਾਕੀ ਉਹਨਾਂ ਵੱਲੋਂ ਕਿਸਾਨਾਂ ਨਾਲ ਤੇ ਸਰਕਾਰ ਨਾਲ ਗੱਲ ਕੀਤੀ ਜਾਊਗੀ। ਇਹ ਟੋਲ ਪਲਾਜ਼ੇ ਨੇ, ਟੋਲ ਪਲਾਜ਼ੇ ਜਿਹੜੇ ਆਲ ਓਵਰ ਇੰਡੀਆ ਦੇ ਵਿੱਚ ਲੱਗੇ ਹੋਏ ਨੇ, ਜਦੋਂ ਵੀ ਰੇਟ ਵੱਧਦੇ ਨੇ ਤਾਂ ਸਾਰੇ ਕਿਤੇ ਵੱਧਦੇ ਨੇ, ਲੇਕਿਨ ਪਰ ਪੰਜਾਬ ਦੇ ਵਿੱਚ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਹੈਗਾ ਪੂਰੇ ਦੇਸ਼ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਪਹਿਲਾਂ ਵੀ ਕਈ ਵਾਰ ਟੋਲ ਪ੍ਰਸ਼ਾਸਨ ਨੂੰ, ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਦੇ ਪ੍ਰਬੰਧਕ ਉੱਥੇ ਹੈਗੇ, ਉਹਨਾਂ ਨੂੰ ਇੱਕ ਮੈਮੋਰੰਡਮ ਵੀ ਦਿੱਤਾ ਜਾ ਚੁੱਕਿਆ, ਪਰ ਕੋਈ ਸੁਣਵਾਈ। ਹੁਣ ਵੀ ਇਸ ਵਾਰ ਦੇਖੋ 14 ਦਿਨ ਸ਼ਨੀਵਾਰ ਤੱਕ ਹੋਈ ਸੀ, ਅੱਜ 15ਵਾਂ ਦਿਨ ਸ਼ੁਰੂ ਹੋ ਗਿਆ। 15ਵੇਂ ਦਿਨ ਤੇ ਇਹ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਵੀ 30 ਤਰੀਕ ਨੂੰ ਪੂਰਨ ਤੌਰ ਤੇ ਜਿੱਥੇ ਇਹ ਟੋਲ ਪਲਾਜ਼ਾ ਦੇ ਵਿੱਚ ਜਿਹੜਾ ਇੱਕ ਪ੍ਰਾਈਵੇਟ ਇੱਕ ਅਥਾਰਟੀ ਚਲਾਉਂਦੀ ਆ, ਉੱਥੇ ਆਫਿਸ ਬਣੇ ਹੋਏ ਨੇ, ਉਹਨੂੰ ਪੂਰਨ ਤੌਰ ਤੇ ਤਾਲਾਬੰਦੀ ਕੀਤੀ ਜਾਊਗੀ।
ਜੀ
ਨਾ ਕੋਈ ਉੱਥੇ ਇਹ ਉਹਨਾਂ ਦਾ ਪ੍ਰਬੰਧਕ ਰਹੂਗਾ, ਨਾ ਕੋਈ ਉੱਥੇ ਕੰਮ ਕਰਨ ਵਾਲਾ, ਸਭ ਨੂੰ ਜਿਹੜਾ ਹੈਗਾ ਤਾਲਾ ਬੰਦ ਕਰ ਦਿੱਤਾ ਜਾਊਗਾ। ਲੇਕਿਨ ਪਰ ਇਸ ਗੱਲ ਨੂੰ ਲੈ ਕੇ ਜਿਹੜਾ ਹੈਗਾ ਟੋਲ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਹੈਗਾ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਵੀ ਉੱਥੇ ਕੋਈ ਇਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਖਰਾਬ ਨਾ ਹੋਵੇ, ਉਹਨਾਂ ਵੱਲੋਂ ਇਸ ਤਰ੍ਹਾਂ ਦੀ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ। ਲੇਕਿਨ ਸਭ ਤੋਂ ਵੱਡੀ ਕਿਸਾਨਾਂ ਦਾ ਇਹੀ ਕਹਿਣਾ ਵੀ ਸ਼ਾਂਤੀਪੂਰਵਕ ਢੰਗ ਨਾਲ ਲਗਾਤਾਰ ਜਿਹੜੇ ਪ੍ਰਬੰਧਕ ਨੇ ਜਾਂ National Highway Authority of India ਹੈਗੀ, ਉਹਨਾਂ ਨੂੰ ਕਈ ਵਾਰ ਕਹਿ ਚੁੱਕਿਆ, ਲੇਕਿਨ ਪਰ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਜੋ ਵੀ ਉਹਨਾਂ ਵੱਲੋਂ ਮੰਗ ਪੱਤਰ ਦਿੱਤਾ ਜਾਂਦਾ ਉਹ ਰੱਦੀ ਦੀ ਟੋਕਰੀ ਵਿੱਚ ਸੁੱਟ ਦਿੱਤਾ ਜਾਂਦਾ। ਲੇਕਿਨ ਪਰ ਇਸ ਵਾਰ ਕਿਸਾਨ ਕਹਿੰਦੇ, ਕਿਸਾਨਾਂ ਦੇ ਨਾਲ ਵਪਾਰੀ ਵਰਗ, ਟੈਕਸੀ ਯੂਨੀਅਨ, ਟਰੱਕ ਯੂਨੀਅਨ ਦੇ ਸਾਰੇ ਜਿਹੜੇ ਨੁਮਾਇੰਦੇ ਨੇ ਇਕੱਠੇ ਨੇ, ਸਭ ਦਾ ਇਹੀ ਕਹਿਣਾ ਹੈਗਾ ਜੇਕਰ ਕਿਸੇ ਨੇ ਲੁਧਿਆਣੇ ਤੋਂ ਫਿਲੌਰ ਤੱਕ ਜਾਣਾ ਹੈਗਾ ਤਾਂ ਤਕਰੀਬਨ 200 ਦਾ ਤੇਲ ਲੱਗਦਾ, ਤਾਂ 400 ਰੁਪਈਆ ਟੋਲ ਟੈਕਸ ਲੱਗ ਜਾਂਦਾ, ਜਿਸ ਨੂੰ ਲੈ ਕੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਬਹੁਤ ਪਰੇਸ਼ਾਨ ਨੇ, ਸ਼ਹਿਰ ਦੇ ਲੋਕ ਬਹੁਤ ਪਰੇਸ਼ਾਨ ਨੇ ਤੇ ਸਾਰੇ ਇਕੱਠੇ ਹੋ ਕੇ ਇਸ ਨੂੰ ਬੰਦ ਕਰਾਉਣ ਲਈ ਆਪਣਾ ਇਹ ਹੰਭਲਾ ਮਾਰ ਰਹੇ ਨੇ।
ਜੀ ਠੀਕ ਹੈ ਜੀ, ਠੀਕ ਹੈ, ਠੀਕ ਹੈ ਤਰਸੇਮ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤੀ।